ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਦੂਜਾ। ਏਹ ਕਨੇਈ ਦਾਤ।
ਕਿਨੇਈ ਨਹੀਂ, ਹਾਹਾ ਹੈਗਾ। ਇਹ ਕਿਨੇਹੀ ਦਾਤ।
ਏਹ ਕਨੇਹੀ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ। ਸਾਹਿਬ ਤੁਠੈ ਜੋ ਮਿਲੈ। ਮਹੱਲਾ ਦੂਜਾ। ਏਹ ਕਨੇਹੀ ਚਾਕਰੀ ਜਿਤ ਭਉ ਖਸਮ ਨ ਜਾਏ।
ਕਨੇਹੀ ਨਹੀਂ ਕਹਿਣਾ, ਕੱਕੇ ਸਿਹਾਰੀ ਵੀ ਲੱਗੀ ਹੋਈ ਹੈ ਨਾ। ਕਿਨੇਹੀ, ਇਹ ਕਿਨੇਹੀ ਚਾਕਰੀ ਜੇਤ ਭਉ ਖਸਮ ਨਾ ਜਾਏ।
ਨਾਨਕ ਸੇਵਕ ਕਾਢੀਐ ਜੇ ਛੇਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਾਪਨੀ ਹਰ ਤਾ ਕੇ ਪਾਰਾਵਾਰ। ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਾ ਗੱਲੀ ਗਲੀ ਜੰਜੀਰ ਜੰਜੀਰੀਆ।
ਹਾਂ, ਗਲੀ ਪੋਲਾ ਹੀ ਬੋਲਣਾ, ਗੱਲੀ ਨਹੀਂ ਕਹਿਣਾ। ਇੱਕ ਨਾ ਗਲੀ ਜੰਜੀਰੀਆ, ਉੱਤੇ ਟਿੱਪੀ ਲੱਗੀ ਹੋਈ ਹੈ, ਜੰਜੀਰੀਆ ਨਹੀਂ ਕਹਿਣਾ, ਉੱਤੇ ਟਿੱਪੀ, ਜੰਜੀਰੀਆ।
ਇਕ ਤੁਰੀ ਚੜ੍ਹੈ ਬਿਸਿਆਰ ਆਪ ਕਰਾਏ ਕਰੇ ਆਪ।
ਆਪ ਕਰਾਏ ਕਰੇ ਆਪ।
ਹਉ ਕੈਸੋ ਕਰੀ ਪੁਕਾਰ।
ਹਉ ਇੱਥੇ ਯਮਕ ਲੱਗ ਜੇਗੀ। ਕੈਸਿਓ ਇਹ ਲੰਮੀ ਆਵਾਜ਼ ਨਾਲ ਸੰਬੰਧਕ ਪਾਠ ਉਚਾਰਨ ਕਰਨਾ। ਕੈਸਿਓ ਇਕੱਠਾ ਵੀ ਨਹੀਂ ਕਹਿ ਦੇਣਾ, ਕੈਸਿਓ ਵੱਖਰਾ ਵੀ ਨਹੀਂ ਕਹਿਣਾ। ਹਉ ਕੈਸਿਓ ਕਰੀ ਪੁਕਾਰ।
ਨਾਨਕ ਕਰਨਾ ਜਿਨ ਕੀਆ ਫੇਰ ਤਿਸ ਹੀ ਕਰਨੀ ਸਾਰ।
ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜੀ ਸਾਜਿਅਨ ਆਪੇ ਪੂਰਨ ਦੇ।
ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ।
ਇਕਨੀ ਦੁੱਧ ਸਮਾਇਨ ਸਮਾਈਅਨ ਇਕਨੀ ਦੁੱਧ ਸਮਾਈਐ ਇਕ ਚੁੱਲ੍ਹੈ ਰਹਿਨ ਚੜੇ।
ਸਮਾਈਐ। ਇੱਕ ਪਦ ਤੇ ਯਮਕ ਲਾ ਦੇਣੀ ਹੈ। ਇੱਕ ਚੁੱਲ੍ਹੇ ਰਹਿਣ ਚੜੇ, ਚੜੇ ਨਹੀਂ ਕਹਿਣਾ, ਚੜੇ ਉਚਾਰਨ ਕਰਨਾ ਭਾਰਾ। ਇੱਕ ਨਿਹਾਲੀ ਪੈ ਸਵਨ। ਹਾਂਜੀ, ਇੱਕ ਨਿਹਾਲੀ ਪੈ ਸਵਨ।
ਇੱਕ ਨਿਹਾਲੀ ਪੈ ਸਵਨ ਇੱਕ ਉੱਪਰ ਰਹਿਨ ਖੜੇ।
ਖੜੇ, ਇਹ ਖੜੇ ਨਹੀਂ ਕਹਿਣਾ, ਭੋਲਾ ਭਾਰਾ ਬੋਲਣਾ। ਇੱਕ ਉੱਪਰ ਰਹਿਣ ਖੜੇ।
ਤਿਨਾ ਸਵਾਰੇ ਨਾਨਕਾ ਜਿਨ ਕਾਉ ਨਦਰ ਕਰੇ।
ਕਰੇ, ਇਹ ਲਮਕਾਉਣਾ ਨਹੀਂ, ਕਰੇ ਨਹੀਂ ਕਹਿਣਾ, ਜੇਨ ਕਉ ਨਦਰ ਕਰੇ।
ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਭੇ ਰਖੈ ਆਪ। ਤਿਸ ਵਿੱਚ ਜੰਤ ਉਪਾਇ ਕੈ, ਦੇਖੈ ਥਾਪ ਉਥਾਪ। ਕਿਸ ਨੋ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ। ਵੱਡੇ ਕੀਆ ਵਡਿਆਈਆ, ਕਿਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਦਰ ਕਰੀਮ, ਦੇ ਜੀਆ ਰਿਜਕ ਸੰਬਾਹਿ।
ਸੰਬਾਹੀ ਉੱਤੇ ਟਿੱਪੀ ਲੱਗੀ ਹੋਈ ਹੈ।
ਦੇ ਜੀਆ ਰਿਜਕ ਸੰਬਾਹਿ। ਸਾਈ ਕਾਰ ਕਮਾਵਣੀ, ਧੁਰ ਛੋਡੀ ਤਿੰਨੈ ਪਾਏ। ਨਾਨਕ ਏਕੀ ਬਾਹਰੀ, ਹੋਰ ਦੂਜੀ ਨਾਹੀ ਜਾਏ।
ਹਾਂ
ਸੋ ਕਰੇ ਜੇ ਤਿਸੈ ਰਜਾਏ। ਸੁਧ।
ਹਾਂਜੀ, ਸੁੱਧ ਪਦ ਉਚਾਰਨ ਕਰਨਾ ਹੈ। ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਆਸਾ ਬਾਣੀ ਭਗਤਾ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਆਸਾ ਸ੍ਰੀ ਕਬੀਰ ਜੀਓ। ਗੁਰ ਚਰਨ ਲਾਗ ਹਮ ਬਿਨਵਤਾ, ਪੂਛਤ ਕਹਿ ਜੀਉ ਪਾਇਆ। ਇਹ ਵਿਸਰਾਮ ਬਿਨਵਤਾ ਤੇ ਹੀ ਲਾਉਣਾ ਹੈ। ਪੂਛਤ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਪੂਛਤ ਕਹਿ ਜੀਉ ਪਾਇਆ। ਕਵਨ ਕਾਜ ਜਗ ਉਪਜੈ ਬਿਨਸੈ, ਕਹੋ ਮੋਹਿ ਸਮਝਾਇਆ। ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ, ਜਿਤ ਭੈ ਬੰਧਨ ਟੂਟੈ। ਦੇਵ ਇੱਥੇ ਯਮਕ ਲਾ ਦੇਣੀ ਹੈ। ਦੇਵ ਕਰਹੁ ਦਇਆ ਮੋਹਿ ਮਾਰਗ ਲਾਵਹੁ, ਇੱਥੇ ਵਿਸਰਾਮ। ਜਿਤ ਭੈ ਬੰਧਨ ਟੂਟੈ। ਜਨਮ ਮਰਨ ਦੁਖ ਫੇੜ ਕਰਮ, ਸੁਖ ਜੀ ਜਨਮ ਤੇ ਛੂਟੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਨਮ ਮਰਨ ਦੁਖ, ਇੱਥੇ ਠਮਕ ਲਾ ਦੇਣੀ ਹੈ। ਫੇੜ ਕਰਮ, ਇੱਥੇ ਵਿਸਰਾਮ ਹੈ। ਸੁਖ ਜੀ, ਇੱਥੇ ਠਮਕ, ਜਨਮ ਤੇ ਛੂਟੈ। ਰਹਾਉ। ਮਾਇਆ ਫਾਸ ਬੰਦ ਨਹੀਂ ਫਾਰੈ, ਅਰ ਮਨ ਸੁਨ ਨ ਲੁਕੇ। ਅਰ ਤੇ ਵੀ ਯਮਕ ਲਾ ਦੇਣੀ ਹੈ। ਮਨ ਸੁਨ ਨ ਲੁਕੇ।
ਆਪਾ ਪਦ ਨਿਰਵਾਣ ਨਾ ਚੀਨਿਆ, ਏਨ ਭੇਦ ਅਭਿਓ ਨਾ ਚੂਕੇ। ਇਹ ਆਪਾ ਪਦ ਨਿਰਵਾਣ ਇੱਥੇ ਠਮਕ ਹੈ, ਨਾ ਚੀਨਿਆ ਇੱਥੇ ਵਿਸਰਾਮ ਹੈ, ਏਨ ਭੇਦ ਅਭਿਓ ਨਾ ਚੂਕੇ। ਕਹੀ ਨਾ ਉਪਜੈ ਉਪਜੀ ਜਾਣੈ, ਭਾਵ ਅਭਾਵ ਬਿਹੂਣਾ। ਉਦੈ ਅਸਤ ਕੀ ਮਨ ਬੁੱਧ ਨਾਸੀ, ਤਉ ਸਦਾ ਸਹਿਜ ਲਿਵ ਲੀਣਾ। ਜਿਉ ਪ੍ਰਤਬਿੰਬ ਬਿੰਬ ਕੋ ਮਿਲੀ ਹੈ, ਉਦਕ ਕੁੰਭ ਬਿਗਰਾਨਾ। ਕਹੋ ਕਬੀਰ ਐਸਾ ਗੁਣ ਭ੍ਰਮ ਭਾਗਾ, ਤਉ ਮਨ ਸੁਨ ਸਮਾਨਾ।
ਆਸਾ। ਗਾਜ ਸਾਢੇ ਤੈ ਤੈ ਧੋਤੀਆ।
ਗਾਜ ਸਾਢੇ ਤੈ ਤੈ ਇੱਥੇ ਠਮਕ ਲਾ ਦੇਣੀ ਹੈ। ਗਾਜ ਪੋਲਾ ਹੀ ਬੋਲਣਾ, ਧੋਤੀਆ ਤੇ ਵਿਸਰਾਮ ਲਾ ਦੇਣਾ।
ਗਾਜ ਸਾਢੇ ਤੈ ਤੈ ਧੋਤੀਆ, ਤੇਹਰੇ ਪਾਇਣ ਤੱਗ। ਗਲੀ ਜਿਨ੍ਹਾਂ ਜਪ ਮਾਲੀਆ।
ਗਲੀ ਪੋਲਾ ਹੀ ਬੋਲਣਾ।
ਗਲੀ ਜਿਨ੍ਹਾਂ ਜਪ ਮਾਲੀਆ, ਲੋਟੇ ਹੱਥ ਨਿਬੱਗ।
ਲੋਟੇ ਹੱਥ ਨਿਬੱਗ, ਹੱਥ ਵੀ ਕਸ ਕੇ ਬੋਲਣਾ ਹੈ, ਨਿਬੱਗ ਵੀ ਕਸ ਕੇ ਬੋਲਣਾ, ਨਿਬਗ ਨਹੀਂ ਕਹਿਣਾ ਹੈ।
ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨ ਆਖੀਐ।
ਹਾਂ, ਉਹ ਇਹ ਪਦ ਤੇ ਯਮਕ ਹੈ।
ਬਾਨਾਰਸ ਕੇ ਠੱਗ।
ਬਨਾਰਸ ਨਹੀਂ ਕਹਿਣਾ, ਕੰਨੇ ਦੋਵੇਂ ਲਾ ਕੇ ਬਾਨਾਰਸ ਕੇ ਠੱਗ।
ਐਸੇ ਸੰਤ ਨ ਮੋ ਕਉ ਭਾਵੈ।
ਸੰਤ ਪਦ ਤੇ ਵਿਸਰਾਮ ਲਾ ਦੇਣਾ, ਐਸੇ ਸੰਤ ਨਾ ਮੋਹ ਕਉ ਭਾਵਹਿ।
ਡਾਲਾ ਸਿਉ ਪੇਡਾ ਗਟਕਾਵਹਿ। ਰਹਾਉ। ਬਾਸਨ ਮਾਂਜ ਚਰਾਵਹਿ ਚਰਾਵਹਿ ਉਪਰ।
ਹਾਂ, ਚਰਾਵਹਿ ਭਾਰਾ ਹੀ ਉਚਾਰਨ ਕਰਨਾ। ਬਾਸਨ ਮਾਂਝ ਚਰਾਵਹਿ ਉੱਪਰ।
ਕਾਠੀ ਧੋਇ ਜਲਾਵਹਿ। ਬਸਦਾ ਖੋਦ ਕਰਹਿ ਦੋਇ ਚੂਲੇ।
ਹਾਂ, ਚੂਲੇ ਭਾਰਾ ਉਚਾਰਨ ਕਰਨਾ ਹੈ। ਬਸੁਦਾ ਖੋਦ ਕਰਹਿ ਦੋਏ ਚੂਲੇ।
ਸਾਰੇ ਮਾਨਸ ਖਾਵਹਿ। ਓਏ ਪਾਪੀ ਸਦਾ ਫਿਰਹਿ ਅਪਰਾਧੀ, ਮੁਖੋ ਅਪਰਸ ਕਹਾਵਹਿ।
ਇਸੇ ਤਰ੍ਹਾਂ ਹੀ ਅਪਰਸ ਹੀ ਉਚਾਰਨ ਕਰਨਾ, ਅਪਰਸ ਨਹੀਂ ਕਹਿਣਾ ਹੈ।
ਸਦਾ ਸਦਾ ਫਿਰਹਿ ਅਭਿਮਾਨੀ, ਸਗਲ ਕੁਟੰਬ ਡੁਬਾਵਹਿ। ਜਿਤ ਕੋ ਲਾਇਆ ਤਿਤ ਹੀ ਲਾਗਾ।
ਜਿਤ ਕੋ ਲਾਇਆ ਤਿਤ ਹੀ ਲਾਗਾ।
ਤੈਸੇ ਕਰਮ ਕਮਾਵੈ। ਕਹੋ ਕਬੀਰ ਜਿਸ ਸਤਿਗੁਰ ਭੇਟੈ, ਪੁਨਰਪ ਜਨਮ ਨ ਆਵੈ।
ਪੁਨ
ਆਸਾ। ਬਾਪ ਦਲਾਸਾ ਮੇਰੋ
ਪੁਨਰਪ ਜਨਮ।
ਹਾਂ, ਪੁਨਰਪ ਜਨਮ ਨਾ ਆਵੈ।
ਕੀਨਾ।
ਸੇਜ ਸੁਖਾਲੀ ਮੁਖ ਅੰਮ੍ਰਿਤ ਦੀਨਾ, ਤਿਸ ਬਾਪ ਕਉ ਕਿਉ ਮਨਹੁ ਵਿਸਾਰੀ। ਆਗੈ ਗਿਆ ਨ ਬਾਜੀ ਹਾਰੀ।
ਆ ਪੜ ਕੇ ਬਾਬਾ ਜਲਾਸਾ।
ਮੇਰੀ ਮਾਈ ਹਉ ਖਰਾ ਸੁਖਾਲਾ, ਪਹਿਰੋ ਨਹੀਂ ਦਗਲੀ ਲੱਗੈ ਨਾ ਪਾਲਾ।
ਹਾਂਜੀ, ਪੜ੍ਹ ਹਾਂ, ਦਗਲੀ ਵੀ ਪੋਲਾ ਹੀ ਉਚਾਰਨ ਕਰਨਾ ਹੈ, ਪਾਲਾ ਵੀ ਪੋਲਾ ਉਚਾਰਨ ਕਰਨਾ ਹੈ।
ਰਹਾਉ। ਬਾਲ ਤਿਸ ਬਾਪੈ ਜਿਨ ਹੋ ਜਾਇਆ।
ਬਾਲ ਪੋਲਾ ਹੀ ਉਚਾਰਨ ਕਰਨਾ ਹੈ। ਬਾਲ ਯਾਨੀ ਬਲਿਹਾਰ, ਕੁਰਬਾਨ, ਸਦਕੇ। ਬਾਲ ਤਿਸ ਬਾਪੈ ਜੇਨ ਹਉ ਜਾਇਆ।
ਪੰਚਾ ਤੇ ਮੇਰਾ ਸੰਗ ਚੁਕਾਇਆ। ਪੰਚ ਮਾਰ ਪਾਵਾ ਤਲ ਦੀਨੇ, ਹਰ ਸਿਮਰਨ ਮੇਰਾ ਮਨ ਤਨ ਭੀਨੇ। ਪਿਤਾ ਹਮਾਰੂ ਵੱਡ ਗੋਸਾਈ, ਤਿਸ ਪਿਤਾ ਪਹਿ ਹਉ ਕਿਉ ਕਰ ਜਾਈ।
ਪੈ ਨਹੀਂ ਕਹਿਣਾ, ਹਾਹਾ ਪਹਿ। ਤਿਸ ਪਿਤਾ ਪਹਿ ਹਉ ਕਿਉ ਕਰ ਜਾਈ।
ਸਤਿਗੁਰ ਮਿਲੇ ਤਾ ਮਾਰਗ ਦਿਖਾਇਆ, ਜਗਤ ਪਿਤਾ ਮੇਰਾ ਮਨ ਭਾਇਆ। ਹਉ ਪੂਤ ਤੇਰਾ ਤੂੰ ਬਾਪ ਮੇਰਾ।
ਹਉ ਹਉ ਪੂਤ ਤੇਰਾ ਤੂੰ ਬਾਪ ਮੇਰਾ।
ਏਕੈ ਠਾਹਰ ਦੁਹਾ ਬਸੇਰਾ।
ਦੁਹਾ ਛੇਤੀ ਉਚਾਰਨ ਕਰਨਾ, ਦੋਹਾ ਨਹੀਂ ਕਹਿਣਾ ਹੋੜੇ ਨਾਲ।
ਕਹੋ ਕਬੀਰ ਜਨ ਏਕੋ ਬੂਝਿਆ, ਗੁਰ ਪ੍ਰਸਾਦ ਮੈਂ ਸਭ ਕਿਛ ਸੂਝਿਆ।
ਆਸਾ ਇਕਤ ਪੱਤਰ ਭਰ ਉਰ ਉਰਕਟ ਕੁਰਕਟ।
ਇਕਤ ਵੀ ਕਸ ਕੇ ਬੋਲਣਾ ਹੈ, ਪੱਤਰ ਵੀ ਥੋੜਾ ਜਿਹਾ ਪਦ ਕਸ ਕੇ ਉਚਾਰਨ ਕਰਨਾ ਹੈ। ਇਕਤ ਪੱਤਰ ਭਰ ਉਰਕਟ ਕੁਰਕਟ, ਇਕਤ ਪੱਤਰ ਭਰ ਪਾਨੀ।
ਇਕਤ ਪੱਤਰ ਭਰ ਪਾਨੀ। ਆਸ ਪਾਸ ਪੰਚ ਜੋਗੀਆ ਬੈਠੇ, ਬੀਚ ਨਕਟ ਦੇ ਰਾਨੀ। ਨਕਟੀ ਕੋ ਠਨਗਨ ਬਾਡਾ ਡੂ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਨਕਟੀ ਉਚਾਰਨ ਕਰਨਾ ਹੈ। ਨਟਕੀ ਆਮ ਕਈ ਕਹਿ ਜਾਂਦੇ ਨੇ, ਕੱਕਾ ਮਗਰੋਂ ਲਾ ਦਿੰਦੇ ਹਨ, ਇਸ ਕਰਕੇ ਧਿਆਨ ਨਾਲ ਬੋਲਣਾ ਹੈ। ਨਕਟੀ ਕੋ ਠਨਗਨ, ਇੱਥੇ ਵਿਸਰਾਮ ਲਾ ਦੇਣਾ। ਬਾਡਾ ਡੂ।
ਕਿਨਹਿ ਬਿਬੇਕੀ ਕਾਟੀ ਤੂੰ। ਰਹਾਉ। ਸਗਲ ਮਾਹ ਨਕਟੀ ਕਾ ਵਾਸਾ, ਸਗਲ ਮਾਰ ਆਉ ਹੇਰੀ।
ਓ ਹੇਰੀ, ਇਹ ਪਾਠ ਵੱਖਰਾ ਪਾਠ ਕਰਨਾ ਹੈ। ਸਗਲ ਮਾਹਿ ਨਕਟੀ ਕਾ ਵਾਸਾ, ਸਗਲ ਮਾਰ ਓ ਹੇਰੀ।
ਸਗਲਿਆ ਕੀ ਹਉ ਬਹਿਨ।
ਭਾਨ ਜੀ, ਸਗਲਿਆ ਕੀ ਹਉ ਬਹਿਨ ਭਾਨ ਜੀ।
ਸਗਲਿਆ ਕੀ ਹਉ ਬਹਿਨ ਭਾਨ ਜੀ, ਜਨੈ ਬਰੀ ਤਿਸ ਚੇਰੀ। ਹਮਰੋ ਭਰਤਾ ਵੱਡੋ ਬਬੇਕੀ, ਆਪੇ ਸੰਤ ਕਹਾਵੈ ਓਹ ਹਮਾਰਾ ਮਾਥੈ ਕਾਇਮ ਔਰ ਹਮਾਰਾ ਨਿਕਟ ਨ ਆਵੈ।
ਓਹ ਹਮਾਰਾ ਮਾਥੈ ਕਾਇਮ, ਇੱਥੇ ਵਿਸਰਾਮ, ਔਰ ਹਮਰਾ ਨਿਕਟ ਨਾ ਆਵੈ।
ਨਾਕੋ ਕਾਟੀ ਕਾਨੋ ਕਾਟੀ।
ਹਾਹੇ ਲਾ ਕੇ ਉਚਾਰਨ ਕਰਨੇ ਹਨ। ਨੱਕ ਹੋ ਕਾਟੀ, ਕੰਨ ਹੋ ਕਾਟੀ।
ਕਾਟ ਕੂਟ ਕੈ ਡਾਰੀ। ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ।
ਆਸਾ। ਜੋਗੀ ਜਤੀ ਤਪੀ ਸੰਨਿਆਸੀ ਬਹੁ ਤੀਰਥ ਭ੍ਰਮਨਾ। ਲੁੰਜਿਤ ਮੁੰਜਿਤ ਮੋਨ ਜਟਾ ਧਰ ਅੰਤ ਤਉ ਮਰਨਾ। ਤਾ ਤੇ ਸੇਵੀਅਲੇ RAM ਨਾ, ਇਹ ਪਾਠ ਵੱਖਰਾ ਕਰਨਾ ਹੈ। ਤਾ ਤੇ ਸੇਵੀਅਲੇ, ਇੱਥੇ ਵਿਸਰਾਮ ਹੈ। RAM ਨਾ। ਰਸਨਾ RAM ਨਾਮ ਹਿਤ ਜਾ ਕੈ ਕਹਾ ਕਰੈ ਜਮਨਾ। ਜਮਨਾ ਪਾਠ ਇਕੱਠਾ ਹੀ ਉਚਾਰਨ ਕਰਨਾ। ਰਹਾਉ। ਆਗਮ ਨਿਰਗਮ ਜੋਤਿਕ ਜਾਣੈ ਬਹੁ ਬਹੁ ਵਿਆ ਕਰਨਾ। ਤੰਤ ਮੰਤਰ ਸਭ ਔਖਦ ਜਾਣੈ ਅੰਤ ਤਉ ਮਰਨਾ। ਰਾਜ ਭੋਗ ਅਰ ਛਤਰ ਸਿੰਘਾਸਨ ਬਹੁ ਸੁੰਦਰ ਰਮਨਾ। ਪਾਨ ਕਪੂਰ ਸੁਬਾਸਕ ਚੰਦਨ ਅੰਤ ਤਉ ਮਰਨਾ। ਸੁਬਾਸਕ ਪਾਠ ਇਕੱਠਾ ਹੀ ਉਚਾਰਨ ਕਰਨਾ। ਵੇਦ ਪੁਰਾਨ ਸਿੰਮ੍ਰਿਤ ਸਭ ਖੋਜੇ ਕਹੂ ਨਾ ਉਬਰਨਾ। ਇਹ ਉਬਰਨਾ ਉਚਾਰਨ ਕਰਨਾ ਕਸ ਕੇ। ਕਹੋ ਨਾਨਕ ਇਉ ਰਾਮਹਿ ਜੰਪਾਉ ਮੇਟ ਜਨਮ ਮਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।